ਹਾਂਜੀ ਨਕੋਦਰ ਵਾਲਿਓ ਕੀ ਹਾਲ ਚਾਲ ਆ? ਤੇ ਅੱਜ ਆਏ ਆ ਜੀ ਆਪਾਂ ਦੁਬਾਰਾ ਤੋਂ ਗੁਰਪ੍ਰਸਾਦ ਰਸੋਈ ਤੇ ਤੇ ਇਹ ਹੁਣ ਨਾ ਜ਼ਿਆਦਾ ਅਪਡੇਟ ਹੋ ਚੁੱਕੀ ਆ ਤੇ ਇੱਧਰ ਬਾਈ ਹੁਣੀ ਖੜੇ ਨੇ ਤੇ ਉਹੀ ਬੰਦਾ ਜਿਹੜਾ ਡੌਨ ਬਣਿਆ ਸੀ ਫਿਲਮਾਂ ਦੇ ਵਿੱਚ ਵਿਲਨ ਦਾ ਰੋਲ ਕਰਦਾ ਸੀਗਾ ਤੇ ਇੱਥੇ ਆ ਕੇ ਕਾਫੀ ਚੇਂਜ ਹੋ ਗਿਆ ਇਹ ਦੁਕਾਨ ਦੇ ਵਿੱਚ ਆ ਕੇ ਤੇ ਨਾਲ ਇਹਨਾਂ ਦੇ ਵਾਈਫ ਨੇ ਇੱਧਰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ। ਜੀ ਜੀ।
ਹਾਂਜੀ ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ ਭਾਜੀ
ਚਲੋ ਜੀ ਬਹੁਤ ਵਧੀਆ। ਅੱਛਾ ਬਾਈ ਜੀ ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਵੀ ਜਿਹੜੀ ਉਹ ਜਗ੍ਹਾ ਸੀ ਉਹ ਕਿਉਂ ਛੱਡੀ?
ਉਹ ਛੱਡੀ ਨਹੀਂ ਗਈ ਆਪਾਂ ਉਹਨੂੰ ਅਪਡੇਟ ਕੀਤਾ ਆ ਕਿਉਂਕਿ ਉੱਥੇ ਥੋੜੀ ਜਿਹੀ ਸਾਨੂੰ ਦਿੱਕਤ ਆਉਂਦੀ ਸਮਾਨ ਸਾਂਭਣ ਦੀ।
ਅੱਛਾ।
ਇਸ ਲਈ ਅਸੀਂ ਸ਼ਾਪ ਲੈ ਲਈ ਆ ਉਹ ਵੀ ਜਗ੍ਹਾ ਨਹੀਂ ਛੱਡੀ।
ਅੱਛਾ।
ਆਪਾਂ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਉੱਥੇ ਵੀ ਮਿਲਾਂਗੇ।
ਅੱਛਾ ਮਤਲਬ ਦੋ ਤਿੰਨ ਦਿਨ ਤੋਂ ਉੱਥੇ ਵੀ ਸਟਾਰਟ ਕਰ ਰਹੇ ਹੋ?
ਉੱਥੇ ਵੀ ਸਟਾਰਟ ਕਰਾਂਗੇ। ਅਸੀਂ ਇਹਨੂੰ ਅਪਡੇਟ ਤਾਂ ਕੀਤਾ ਹੈਗਾ ਕਿਉਂਕਿ ਸਾਡੇ ਕੋਲ ਸਮਾਨ ਜ਼ਿਆਦਾ ਸੀ ਸਾਂਭਣ ਲਈ ਸਾਨੂੰ ਦਿੱਕਤ ਆਉਂਦੀ ਸੀਗੀ।
ਅੱਛਾ।
ਸ਼ਾਮ ਨੂੰ ਬਹੁਤ ਪ੍ਰੋਬਲਮ ਆਉਂਦੀ ਸੀਗੀ।
ਭੈਣ ਜੀ ਤੁਸੀਂ ਵੀ ਨਾਲ ਹੀ ਆ ਜਾਓ।
ਹੁਣ ਅਸੀਂ ਸ਼ਾਮ ਨੂੰ ਸਮਾਨ ਇੱਥੇ ਸ਼ਿਫਟ ਕਰ ਦਿਆ ਕਰਾਂਗੇ ਤੇ ਦਿਨੇ ਆਪਾਂ ਉੱਥੇ ਵੀ ਪ੍ਰੈਜ਼ੈਂਟ ਰਿਹਾ ਕਰਾਂਗੇ।
ਅੱਛਾ।
ਮੈਡਮ ਮੇਰੇ ਉੱਥੇ ਵੀ ਰਿਹਾ ਕਰਨਗੇ ਉਹ ਮੈਂ ਉੱਥੇ ਰਿਹਾ ਕਰੂੰਗਾ।
ਅੱਛਾ। ਅੱਛਾ ਤੇ ਉਧਰ ਵੀ ਬਸ ਚੱਲਦਾ ਰਹੂਗਾ ਸਿਸਟਮ ਹੈ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ ਤੇ ਖਾਣ ਦੇ ਵਿੱਚ ਕੀ ਕੀ ਬਣਾਉਂਦੇ ਹੋ? ਥੋੜਾ ਜਿਹਾ ਸਾਨੂੰ ਦੱਸ ਦਿਓ।
ਖਾਣ ਦੇ ਲਈ ਸਪੈਸ਼ਲ ਜਿਹੜਾ ਆਪਣਾ ਕੜੀ ਚਾਵਲ ਰਾਜਮਾ ਚਾਵਲ।
ਜੋ ਪਹਿਲਾਂ ਮੈਨੂ ਸੀਗਾ।
ਹਾਂ ਉਹ ਤਾਂ ਆਪਣਾ ਸਪੈਸ਼ਲ ਆ ਪਰ ਨਾਲ ਹੈਗੇ ਕੁਲਚੇ ਛੋਲੇ।
ਅੱਛਾ।
ਉਹ ਵੀ ਐਨ ਪੂਰੇ ਕੁਆਲਿਟੀ ਦੇ ਨਾਲ ਬਟਰ ਲਾ ਕੇ ਮਿ- ਮਿਲਣਗੇ। ਆਪਾਂ ਗੱਲਾਂ 'ਚ ਨਹੀਂ ਗੱਲਾਂ ਬਟਰ ਲਾਉਣਾ ਲਾ ਕੇ ਵੀ ਦੇਣਾ ਬਟਰ।
ਅੱਛਾ। ਹੂੰ। ਓਕੇ ਹੁਣ ਪਹਿਲਾਂ ਮੈਨੂੰ ਇੱਕ ਵਾਰੀ ਕੜੀ ਦਿਖਾ ਦਿਓ ਪਹਿਲਾਂ ਉਹ ਭੈਣ ਜੀ ਨਾਲ ਗੱਲ ਕਰਦੇ ਬਾਅਦ ਚ।
ਹਾਂਜੀ। ਜ਼ਰੂਰ।
ਪਹਿਲਾਂ ਤੁਹਾਡਾ ਸਮਾਨ ਚੈੱਕ ਕਰ ਲਈਏ ਵਾਕਈ ਕੁਆਲਿਟੀ ਉਹੀ ਆ ਕਿ ਦੁਬਾਰਾ ਚੇਂਜ ਚੂੰਜ ਕਰਤੀ?
ਕੁਆਲਿਟੀ ਕੁਆਲਿਟੀ ਵੱਲੋਂ ਚੇਂਜ ਨਹੀਂ ਆਉਣਾ ਜੀ। ਕੜੀ ਥਿਕਨੈਸ ਦੇਖੋ ਜੀ ਪਹਿਲਾਂ।
ਅੱਛਾ।
ਹਾਂਜੀ ਪਕੌੜਿਆਂ ਵਾਲੀ ਕੜੀ ਆ ਆਲੂ ਵੀ ਆ ਫਲੇਵਰ ਦੇ ਲਈ ਨਾਲ ਵਿੱਚ।
ਹੂੰ। ਹੂੰ।
ਤੇ ਜਦੋਂ ਸਵਾਦ ਚੱਖੋਗੇ ਫਿਰ ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਕੁਆਲਿਟੀ ਆ।
ਅੱਛਾ।
ਹਾਂਜੀ। ਤੇ ਇਦਾਂ ਹੀ ਆਪਣੇ ਇੱਧਰ ਆ ਕੇ ਰਾਜਮਾ।
ਹੂੰ।
ਰਾਜਮਾ ਵੀ ਆਪਣੇ ਸਪੈਸ਼ਲ ਹੀ ਹੁੰਦੇ ਆ।
ਹਾਂਜੀ ਉਹ ਤਾਂ ਹੈ।
ਹਾਂਜੀ ਹਾਂਜੀ।
ਚਲੋ ਮੈंने ਵੀ ਇਹਨਾਂ ਦਾ ਹੈ ਕੁਆਲਿਟੀ ਤੁਸੀਂ ਸੇਮ ਰੱਖੀ ਆ ਚੇਂਜ ਨਹੀਂ ਕੀਤੀ ਹੈਗੀ।
ਚੇਂਜ ਇੱਧਰ ਛੋਲੇ ਦੇਖੋ ਇਹਨਾਂ ਦੀ ਵੀ ਥਿਕਨੈਸ ਚੈੱਕ ਕਰੋ।
ਉਹ
ਇਹ ਡਾਰਕਨੈਸ ਦੇਖੋ ਨਾਲ।
ਅੱਛਾ ਇਹ ਕਾਲੇ ਛੋਲੇ ਬਣਾਏ ਹਨ
ਹਾਂਜੀ ਹਾਂਜੀ। ਨਹੀਂ ਕਾਲੇ ਛੋਲੇ ਨਹੀਂ ਹੈਗੇ ਕਾਬਲੀ ਚਣੇ ਆ, ਪਰ ਇਹਨਾਂ ਨੂੰ ਰੰਗਤ ਦਿੱਤੀ ਹੈ ਜੀ ਇਦਾਂ ਦੀ।
ਕਾਲੇ ਚਨੇ ਆ। ਅੱਛਾ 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 ਮਤਲਬ ਕਾਲੇ ਬਣਾ ਤੇ।
ਹਾਂਜੀ ਹਾਂਜੀ।
ਕੀ ਬਾਤ।
ਕਿਉਂਕਿ ਜਿੱਦਾਂ ਦੇ ਲੋਕੀ ਡਿਮਾਂਡ ਕਰਦੇ ਉਦਾਂ ਦਾ ਹੀ ਹੈ ਜੀ।
ਵੈਸੇ ਬਾਈ ਤੜਕਾ ਤੁੜਕਾ ਵਾਹਵਾ ਘੈਂਟ ਲਾਉਂਦੇ ਆ।
ਹਾਂ ਤੜਕੇ ਵੱਲੋਂ ਕੰਪਰੋਮਾਈਜ਼ ਕਿਸੇ ਚੀਜ਼ 'ਚ ਨਹੀਂ ਕਰੀਦਾ ਜੀ।
ਜੀ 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 ਭੈਣ ਜੀ ਆ ਜਾਓ ਲਾਗੇ।
ਹਾਂਜੀ ਹਾਂਜੀ।
ਅੱਛਾ ਭੈਣ ਜੀ ਪਹਿ ਤੁਸੀਂ ਕੀ ਕੰਮ ਕਰਦੇ ਸੀ? ਪਹਿਲਾਂ ਤਾਂ ਇਹ ਦੱਸ ਦਿਓ ਜੀ।
ਭਾਜੀ ਮੈਂ ਸਲੂਨ ਦਾ ਕਰਦੀ ਸੀਗੀ ਮੈਨੂੰ 10 ਸਾਲ ਹੋ ਗਏ ਸੀ ਕੰਮ ਕਰਦਿਆਂ ਤੇ ਹਾਂਜੀ ਪਹਿਲਾਂ ਮੈਰਿਜ ਤੋਂ ਪਹਿਲਾਂ ਵੀ ਕਰਦੀ ਸੀ ਤੇ ਬਾਅਦ ਵਿੱਚ ਫਿਰ ਇੱਥੇ ਆ ਕੇ ਸਲੂਨ ਆਪਣਾ ਬਣਾ ਲਿਆ ਸੀਗਾ ਉੱਥੇ ਜੌਬ ਕਰਦੀ ਸੀਗੀ।
ਸਲੂਨ ਦਾ ਕੰਮ ਕਰਦੇ 10 ਸਾਲ ਹੋ ਗਏ ਸੀ। ਅੱਛਾ ਜੀ। ਅੱਛਾ। ਓਕੇ।
ਹਾਂਜੀ ਤੇ ਫਿਰ ਉੱਥੇ ਥੋੜਾ ਲੋਸ ਹੋ ਗਿਆ ਸੀ ਸਾਡਾ ਕੰਮ ਹਾਂਜੀ ਤੇ ਇੱਕ ਤਾਂ ਜੰਡਿਆਲੇ ਮੰਜਲੀ ਦੇ ਵਿੱਚ ਅਸੀਂ ਖੋਲ੍ਹਿਆ ਸੀਗਾ ਉੱਥੇ ਜ਼ਿਆਦਾ ਥੋੜ੍ਹੀ ਮਾਰਕੀਟ ਹੈ ਘੱਟ ਸੀਗੀ।
ਅੱਛਾ। ਅੱਛਾ।
ਤੇ ਫਿਰ ਦੁਬਾਰਾ ਅਸੀਂ ਇਹਨਾਂ ਦੇ ਨਾਲ ਮੈਂ ਹੈਲਪ ਕਰਾਉਣਾ ਸ਼ੁਰੂ ਕਰ ਦਿੱਤਾ।
ਓਕੇ।
ਫੂਡ ਦਾ ਹਾਂਜੀ ਫੂਡ ਦਾ ਕੰਮ।
ਇੱਥੇ ਵਧੀਆ ਰਿਸਪੌਂਸ ਮਿਲ ਗਿਆ।
ਮਤਲਬ ਜਦੋਂ ਫ੍ਰੀ ਹੁੰਦੇ ਹੋ ਤਾਂ ਤੁਸੀਂ ਇੱਥੇ ਆ ਜਾਂਦੇ ਹੋ।
ਹਾਂਜੀ ਹਾਂਜੀ।
ਹਾਂਜੀ।
ਓਕੇ ਅੱਛਾ ਇੱਥੇ ਦਾ ਰਿਸਪੌਂਸ ਕਿਵੇਂ ਦਾ ਲੱਗਿਆ? ਪਹਿਲਾਂ ਤਾਂ ਇਹ ਦੱਸੋ ਸਾਨੂੰ।
ਬਿਲਕੁਲ ਵਧੀਆ ਜੀ।
ਇੱਥੇ ਬਹੁਤ ਵਧੀਆ ਆ।
ਠੀਕ ਹੈ ਰਿਸਪੌਂਸ ਤੇ ਪਰ ਉੱਥੇ ਮੇਰੀ ਰਿਪੋਰਟ ਜ਼ਿਆਦਾ ਵਧੀਆ ਸੀ ਕੁਝ।
ਅੱਛਾ।
ਉਹ ਹੁਣ ਮੇਰੇ ਕਸਟਮਰ ਮਿਸ ਕਰਦੇ ਆ ਮੈਨੂੰ, ਹਾਂਜੀ।
ਅੱਛਾ ਉਹ ਕਿਉਂਕਿ ਉੱਥੇ ਕਸਟਮਰ ਆਉਂਦੇ ਜਿਹੜੇ ਆਉ- ਹੈਗੇ ਆ ਉਹ ਹੈਗੇ ਕਿਉਂਕਿ ਮੇਨ ਸਾਨੂੰ ਵੀ ਕੋਈ ਕਾਲ ਆਈਆਂ ਕਹਿੰਦੇ ਭਾਈ ਜਿਹੜੇ ਗੁਰਪ੍ਰਸਾਦ ਰਸੋਈ ਵਾਲੇ ਆ ਉਹ ਕਿੱਥੇ ਹੁੰਦੇ ਆ? ਅਸੀਂ ਦੱਸਿਆ ਵੀ ਭਾਈ ਉਹ ਹੁਣ ਉੱਥੋਂ ਛੱਡ ਕੇ ਦੂਜੀ ਜਗ੍ਹਾ ਜਾ ਚੁੱਕੇ ਆ।
ਮੈਂ ਅੱਜ ਅੱਜ ਮੈਂ ਸਪੈਸ਼ਲ ਤੁਹਾਨੂੰ ਇਸੇ ਲਈ ਬੁਲਾਇਆ ਕਿਉਂਕਿ ਜਿਹੜੇ ਉੱਥੇ ਵਾਲੇ ਕਸਟਮਰ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਆਪਾਂ ਗਏ ਕਿੱਧਰ ਹੈ ਨਾ।
ਹਾਂ ਆਪਾਂ ਗਿਆ ਕਿੱਧਰ ਆ।
ਸ਼ਾਇਦ ਕਿਤੇ ਲੱਗਦਾ ਵੀ ਸ਼ਾਇਦ ਚਲੇ ਗਏ, ਤੇ ਪਰ ਨਹੀਂ, ਆਪਾਂ ਚਲੇ ਕਿਤੇ ਨਹੀਂ ਗਏ।
ਹੂੰ।
ਆਪਾਂ ਉਸ ਤੋਂ 200 ਮੀਟਰ ਅੰਦਰ ਨੂੰ ਆਵਾਂਗੇ ਨਕੋਦਰ ਵੱਲ ਨੂੰ, ਤਾਂ ਆਪਣੀ ਲੋਕੇਸ਼ਨ ਹੈ ਗੁੰਬਰ ਹਸਪੀਟਲ ਦੇ ਬਿਲਕੁਲ ਨੇੜੇ ਆਪਾਂ।
ਜੀ। ਗੁੰਬਰ ਹਸਪੀਟਲ ਦੇ ਬਿਲਕੁਲ ਨੇੜੇ ਆ ਗਏ ਆ।
ਜੀ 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 ਜੀ
ਪਹਿਲਾਂ ਹੁਣ ਮਰੀਜ਼ਾਂ ਵਾਲੇ ਪਾਸੇ ਨੂੰ ਦੇਖਣ ਲੱਗੇ ਮਰੀਜ਼ਾਂ ਵਾਲੇ ਪਾਸੇ ਵੀ ਕਿਤੇ ਜਾਣ ਨਾ ਕਿਤੇ ਹੈ।
ਜੀ ਬਿਲਕੁਲ। ਔਰ ਨਾਲ ਕਾਫੀ, ਚਾਹ ਇਹ ਪਲੱਸ ਕੀਤਾ ਆ, ਔਰ ਇਹਦੇ ਨਾਲ ਨਾਲ ਅਸੀਂ ਡੋਰ ਮੈਟ, ਬਾਥ ਮੈਟ ਐਕਸਪੋਰਟ ਵਾਲੇ ਉਹ ਵੀ ਲੈ ਕੇ ਆਂਦੇ ਆ।
ਅੱਛਾ। ਓਕੇ। ਬਈ ਖਾਣ ਪੀਣ ਵਾਲੇ ਵਿੱਚ ਆ ਚੱਕਰ ਕਿੱਥੋਂ ਕਿੱਥੋਂ ਪਾ ਲਿਆ ਇਹ?
ਇਹ ਬਸ ਭਾਜੀ ਉਦਾਂ ਹੀ ਮੇਰਾ ਦਿਲ ਕੀਤਾ, ਮੈਂ ਉਹਨਾਂ ਨੂੰ ਵੀਡੀਓਜ਼ ਵਗੈਰਾ ਦੇਖਦਾ ਰਹਿੰਦਾ ਸੀਗਾ ਤੇ ਮੈਨੂੰ ਕੁਝ ਵਧੀਆ ਲੱਗਾ ਵੀ ਠੀਕ ਹੈ, ਚਲੋ ਆਪਾਂ ਬੰਦੇ ਕਰ ਸਕਦਾ।
ਹਾਂ।
ਮੈਂ ਸ਼ਾਪ ਲੈ ਲਈ, ਮੈਂ ਚੱਲ ਵਿੱਚ ਉਹ ਵੀ ਰੱਖ ਲੈ।
ਅੱਛਾ। ਵੀ ਚਲੋ ਉਹ ਵੀ ਨਾਲ ਪੰਗਾ ਲੈ ਲਈਏ ਸ਼ਾਇਦ ਕੁਝ ਨਾ ਕੁਝ ਕਿਤੇ ਨਾ ਕਿਤੇ ਗੱਲ ਬਣ ਜੇ।
ਹਾਂ, ਉਹ ਵੀ ਪੰਗਾ ਲੈ ਲਈਏ। ਪਰ ਸਪੈਸ਼ਲੀ ਆਪਣਾ ਇਹੀ ਕੰਮ ਹੈ, ਆਪਾਂ ਇੱਥੇ ਹੀ ਆਪਾਂ ਫੋਕਸ ਜ਼ਿਆਦਾ ਆਪਣਾ।
ਅੱਛਾ ਤੇ ਉਧਰ ਕਿਦਣ ਜਾ ਰਹੇ ਹੋ ਫਿਰ ਉਸ ਜਗ੍ਹਾ ਤੇ ਦੁਬਾਰਾ ਕਿਦਣ ਜਾ ਰਹੇ ਹੋ?
ਉਧਰ ਆਪਾਂ ਬਸ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਉੱਥੇ ਪਹੁੰਚ ਜਾਵਾਂਗੇ ਜੀ।
ਤਿੰਨ ਚਾਰ ਦਿਨ ਦੇ ਵਿੱਚ ਦੁਬਾਰਾ ਸਟਾਰਟ ਕਰ ਰਹੇ ਹੋ?
ਹਾਂ, ਕਿਉਂਕਿ ਸੈਟਅਪ ਲਾਉਂਦੇ ਨੂੰ ਮੈਨੂੰ ਸੈਟਿੰਗ ਜੀ ਕਰ ਲੈਣ ਦਿਓ ਕਿਹੜੀ, ਸਾਰਾ ਮੈਂ ਸੈਟਅਪ ਕਰਕੇ ਨਾਲ ਉੱਥੇ ਲੈ ਆਣਾ, ਔਰ ਇੱਥੇ ਆਪਾਂ ਨਾਲ ਫਰੈਸ਼ ਜੂਸ ਵੀ ਰੱਖ ਰਹੇ ਹਾਂ।
ਓਕੇ ਇੱਥੇ ਕਾਫੀ ਚੀਜ਼ਾਂ ਵਧਾ ਰਹੇ ਹੋ
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਉੱਥੇ ਜਿਹੜਾ ਹੈਗਾ ਉੱਥੇ ਸਿਰਫ ਖਾਣਾ ਜਿਹੜਾ ਹੈਗਾ ਆ ਉਹ ਅਵੇਲੇਬਲ ਕਰੋਗੇ।
ਬਸ ਵਿਦਨ ਵੀਕ ਆਪਾਂ ਫਰੈਸ਼ ਜੂਸ ਇੱਥੇ ਲੈ ਆਵਾਂਗੇ।
ਓਕੇ ਫਰੈਸ਼ ਜੂਸ ਹੋ ਜਾਊਗਾ ਤੁਹਾਡੇ ਕੋਲ ਤੇ ਬਾਕੀ ਜਿਹੜਾ ਤੁਹਾਡਾ ਖਾਣਾ ਹੋ ਗਿਆ ਤੇ ਨਾਲ ਤੁਹਾਡਾ ਜਿਹੜਾ ਉਹ ਪਰਲਾ ਏਰੀਆ ਉਹ ਵੀ ਨਾਲ ਤੁਸੀਂ ਕਵਰ ਕਰੋਗੇ।
ਹਾਂ, ਉਹ ਵੀ ਕਵਰ ਕਰਾਂਗੇ ਜੀ ਬਿਲਕੁਲ, ਕਿਉਂਕਿ ਉੱਥੇ ਦੇ ਕਸਟਮਰ ਜਿਹੜੇ ਆਪਾਂ ਉਹ ਵੀ ਨਹੀਂ ਨਾਰਾਜ਼ ਕਰਨੇ, ਉਹ ਵੀ ਆਪਣੇ ਨਾਲ ਜੋੜ ਕੇ ਰੱਖਣੇ ਆ, ਕਿਉਂਕਿ ਆਪਾਂ ਗੁਰਪ੍ਰਸਾਦ ਰਸੋਈ ਵਾਲੇ ਆ, ਆਪਾਂ ਸਾਰਿਆਂ ਨੂੰ ਜੋੜ ਕੇ ਰੱਖਣਾ ਤਾਂ ਵਾਹਿਗੁਰੂ ਦੀ ਕਿਰਪਾ ਨਾਲ।
ਵਾਹ ਜੀ ਵਾਹ। ਓਕੇ। ਹਾਂ। ਕਿਉਂਕਿ ਜਿਹਦੇ ਨਾਂ 'ਚ ਗੁਰਪ੍ਰਸਾਦ ਲਿਖਿਆ ਹੋਵੇ ਲੱਗਿਆ ਹੋਵੇ ਤਾਂ ਫਿਰ ਤਾਂ ਚੀਜ਼ ਨੂੰ ਹਨਾ ਕਰਨਾ ਜ਼ਰੂਰੀ ਹੁੰਦਾ ਹੈ।
ਜੀ ਜੀ, ਵਾਹਿਗੁਰੂ ਦੀ ਬਹੁਤ ਕਿਰਪਾ ਜੀ।
ਤੇ ਬਾਈ ਅੱਛਾ ਹੁਣ ਇੱਕ ਚੀਜ਼ ਮੈਨੂੰ ਹੋਰ ਦੱਸੋ ਵੀ ਜਿਹੜੇ ਇਸ ਤੋਂ ਇਲਾਵਾ ਜਿਹੜੇ ਤੁਸੀਂ ਚਾਹ ਐਡ ਕਰ ਦਿੱਤੀ ਹੈ ਨਾਲ ਨਾਲ ਤੁਸੀਂ ਛੋਲੇ ਜਿਹੜੇ ਆਪਣਾ ਅ, ਜਿਹੜੇ ਕੁਲਚੇ ਦਿੰਦੇ ਹੋ ਉਹ ਕਿਹੜੇ ਚੁ- ਚਨੇ ਨਾਲ ਦਿੰਦੇ ਹੋ?
ਹਾਂਜੀ,
ਜਿਹੜੇ ਕੁਲਚੇ ਬਣਾਉਂਦੇ ਹੋ ਉਹ ਕਿਹੜੇ ਚਨੇ ਕਰਦੇ ਤੁਸੀਂ?
ਕਾਬਲੀ ਚਨੇ।
ਜਿਹੜੇ ਇਹੀ ਚਨੇ ਜਿਹੜੇ ਸੀਗੇ?
ਹਾਂਜੀ ਹਾਂਜੀ ਹਾਂਜੀ,
ਹਾਂਜੀ।
ਅੱਛਾ ਇਸ ਚਨੇ ਦੇ ਨਾਲ ਇਹਨਾਂ ਨਾਲ ਕੁਲਚਾ ਟੇਸਟੀ ਲੱਗਦਾ?
ਇਸੇ ਚਨੇ ਮੈਂ ਕਿਹਾ ਤੁਸੀਂ ਖਾਓਗੇ, ਤੁਸੀਂ ਫੇਰ ਕਹੋਗੇ, ਫੇਰ ਪਤਾ ਕਰਿਓ।
ਬਹੁਤ ਤੁਸੀਂ ਤੇ ਕਰਕੇ ਦੇਖਿਓ ਟਰਾਈ।
ਕਿਉਂਕਿ ਨਕੋਦਰ ਦੇ ਵਿੱਚ ਜਿਹੜਾ ਰਿਵਾਜ ਆ ਨਾ ਕੁਲਚਿਆਂ ਦਾ ਸੁੱਕੇ ਕੁਲਚਿਆਂ ਦਾ ਆ ਹੈਨਾ?
ਮੈਂ ਤੁਹਾਨੂੰ ਦੱਸਦਾ ਜੀ, ਉਹਦੇ ਵਿੱਚ ਕੁਝ ਨਹੀਂ ਹੁੰਦਾ, ਉਹਦੇ ਵਿੱਚ ਚਟਨੀਆਂ ਚੁਟਨੀਆਂ ਪਾ ਕੇ ਬਸ ਉਹ ਤੁਹਾਨੂੰ ਪਤਾ ਸਾਫ ਸੁਥਰਾ ਨਹੀਂ।
ਹੂੰ।
ਇਹਨੂੰ ਤੜਕਾ ਲੱਗਾ ਹੋਇਆ ਸਪੈਸ਼ਲ ਆਪਾਂ, ਤੁਸੀਂ ਜਦੋਂ ਉਹਨੂੰ ਟੇਸਟ ਕਰੋਗੇ ਫਿਰ ਤੁਹਾਨੂੰ ਪਤਾ ਲੱਗੂਗਾ।
ਹੂੰ।
ਔਰ ਇਹਨੂੰ ਪਚੇ, ਬੰਦੇ ਨੂੰ ਪਚੇ, ਡਾਈਜੈਸਟ ਹੋਵੇ, ਉਹਦੇ ਲਈ ਆਪਾਂ ਅਜਵਾਇਣ ਵੀ ਵਿੱਚ ਯੂਜ਼ ਕੀਤੀ ਆ।
ਹਾਂ। ਅੱਛਾ।
ਹੋਰ ਵੀ ਬੜੇ ਮਸਾਲੇ, ਲਿਮਟਿਡ ਮਸਾਲੇ ਪਾਈਦੇ ਆ, ਪਰ ਪਾਈ ਦੇ ਤਰੀਕੇ ਨਾਲ। ਮੈਂ ਸੀਕ੍ਰੇਟ ਮਸਾਲਿਆਂ ਦਾ ਨਹੀਂ, ਸੀਕ੍ਰੇਟ ਉਹਨਾਂ ਨੂੰ ਪਾਉਣ ਦਾ ਹੀ ਆ।
ਹੂੰ। ਕੀ ਰੇਟ ਕੀ ਹੈ ਪਹਿਲਾਂ ਕੁਲਚੇ ਦਾ ਦੱਸਿਓ।
ਕੁਲਚਿਆਂ ਤੇ ਬਟਰ ਲਾ ਕੇ ਆਪਾਂ 40 ਰੁਪਏ ਪਲੇਟ ਰੱਖੀ ਆਪਾਂ।
40 ਰੁਪਏ ਪਲੇਟ ਦੋ ਪੀਸ ਹੁੰਦੇ ਉਹਦੇ ਵਿੱਚ?
ਹਾਂਜੀ ਹਾਂਜੀ, ਦੋ ਕੁਲਚੇ ਹੋਣਗੇ ਨਾਲ ਤੇ ਨਾਲ ਛੋਲੇ ਹੋਣਗੇ, ਸੈਲਡ ਹੋਊਗਾ।
ਓਕੇ ਅੱਛਾ। ਨਾਲ ਛੋਲੇ ਹੋਣਗੇ ਮੇਰੇ ਲਈ ਭਾਜੀ ਹਾਫ ਲਾਇਓ। ਅੱਛਾ ਦੂਜੀ ਗੱਲ ਇੱਕ ਚੀਜ਼ ਆ ਵੀ ਬਾਕੀ ਰੇਟ ਸੇਮ ਹੀ ਆ ਕਿ ਦੁਕਾਨ ਬਣਾ ਲਈ ਤਾਂ ਥੋੜਾ ਜਿਹਾ ਵਧਾ ਦਾ
ਨਹੀਂ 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 ਨਹੀਂ, ਰੇਟ ਸੇਮ ਹੀ ਰੱਖਿਆ ਆ।
ਸੇਮ
ਬਾਕੀ ਤੁਹਾਨੂੰ ਪਤਾ ਮਹਿੰਗਾਈ ਫੇਰ ਵੀ ਜ਼ਿਆਦੀ ਆ, ਪਰ ਫੇਰ ਵੀ ਅਸੀਂ ਰੇਟ ਆਪਣੇ ਕਸਟਮਰ ਲਈ ਉਹੀ ਰੱਖਿਆ ਹੈਗਾ।
ਕੌਫੀ ਦਾ ਕੀ ਰੇਟ ਆ ਭਾਜੀ?
ਕਾਫੀ ਦਾ 20 ਰੁਪਏ ਜੀ,
20 ਰੁਪਏ ਕੌਫੀ ਚਾਹ?
ਚਾਹ 15 ਰੁਪਏ ਜੀ।
15 ਰੁਪਏ ਚਾਹ ਤੇ 20 ਰੁਪਏ ਕੌਫੀ।
ਜੀ ਜੀ ਜੀ।
ਤੇ ਚਲੋ ਭਾਈ ਹੁਣ
ਚਾਹ ਦੇ ਵਿੱਚ ਮਸਾਲਾ ਵੀ ਘੱਟੋ ਘੱਟ ਵੀ ਉਹਦੇ ਵਿੱਚ 12 ਇੰਗਰੀਡ ਹੈ ਜੀ।
ਅੱਛਾ ਚਾਹ ਦਾ ਮਸਾਲਾ ਵੀ ਅਲੱਗ ਤੋਂ ਬਣਾਇਆ ਹੋਇਆ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ
2400 ਰੁਪਏ ਕਿਲੋ ਪੈਂਦਾ ਮਸਾਲਾ ਉਹ, ਉਹ ਆਪਾਂ ਮਸਾਲਾ ਯੂਜ਼ ਕਰੀਦਾ ਚਾਹ ਦੇ ਲਈ।
ਅੱਛਾ। ਅੱਛਾ ਮੈਨੂੰ ਇੱਕ ਗੱਲ ਹੋਰ ਦੱਸੋ ਵੀ ਘਰ 'ਚ ਕਿਹਦੀ ਚੱਲਦੀ ਜ਼ਿਆਦਾ?
ਹਾਂਜੀ, ਘਰ 'ਚ ਘਰ 'ਚ ਅਸੀਂ ਆਪਣੇ ਲਈ ਸਿਰਫ ਅਦਰਕ ਹੀ ਪਾਈਦਾ ਬਸ, ਜ਼ਿਆਦਾ ਨਹੀਂ।
ਘਰ 'ਚ ਜ਼ਿਆਦਾ ਕਿਹਦੀ ਚੱਲਦੀ ਹੈ? ਨਹੀਂ ਨਹੀਂ ਚੱਲਦੀ ਕਿਹਦੀ ਘਰ 'ਚ?
ਮੈਡਮ ਦੀ ਚੱਲਦੀ ਆ ਜੀ।
ਨਹੀਂ ਜੇ ਚੱਲਦੀ ਹੁੰਦੀ ਫਿਰ ਤੁਸੀਂ ਨਾ ਡੋਰਮੈਟ ਵਾਲਾ ਕੰਮ ਨਾ ਕਰਦੇ।
ਇਹ ਚੱਲਦੀ ਇਹਨਾਂ ਦੀ ਆ, ਆਪਾਂ ਇਹਨਾਂ ਤੋਂ ਬਾਹਰੇ ਕਦੀ ਨਹੀਂ ਚੱਲੇ।
ਓਕੇ।
ਅਸੀਂ ਸਾਡੀ ਬੌਂਡਿੰਗ ਬਹੁਤ ਆ, ਆਪਸ 'ਚ ਇਕੱਠੇ ਰਹਿੰਦੇ ਆ ਤਾਂ ਸਾਨੂੰ ਪ੍ਰਮਾਤਮਾ ਵਧਾ ਰਿਹਾ ਜੀ।
ਹਾਂ। ਨਹੀਂ ਚਲੋ ਬਹੁਤ ਵਧੀਆ ਗੱਲ ਆ ਜੀ ਕਿਉਂਕਿ ਮੇਨ ਚੀਜ਼ ਚਲੋ ਸਾਡਾ ਇਹੀ ਖੁਸ਼ੀ ਹੁੰਦੀ ਸਾਨੂੰ ਵੀ ਸਾਡੇ ਭਰਾ ਵੱਧ ਰਹੇ ਨੇ ਅੱਗੇ ਹਨਾ।
ਹਾਂਜੀ ਹਾਂਜੀ।
ਤੇ ਮਾੜਾ ਜਿਹਾ ਡੋਰਮੈਟ ਦੇਖ ਲਈਏ ਆਪਾਂ ਇੱਕ ਵਾਰੀ।
ਜੀ ਜੀ ਜੀ। ਚਲੋ ਜੀ ਮੈਂ
ਚਲੋ ਉਹ ਵੀ ਤੁਹਾਨੂੰ ਦਿਖਾ ਦਈਏ ਵੀ ਡੋਰਮੈਟ ਕਿਵੇਂ ਦੇ ਹੁੰਦੇ ਆ ਤੇ ਕੀ ਕੀ ਰੇਟ ਆ ਇਹਨਾਂ ਦੇ ਹਨਾ।
ਹਾਂਜੀ ਹਾਂਜੀ। ਜੀ ਜੀ ਜੀ।
ਆਹ ਬਾਈ ਨੇ ਦੁਕਾਨ ਲਈ ਹੋਈ ਹੈ ਜੀ। ਤੇ ਆਹ ਪਏ ਨੇ ਡੋਰਮੈਟ।
ਸਰ ਆਪਣੇ ਕੋਲ ਡਿਜ਼ਾਈਨਰ ਆ ਸਾਰੇ ਔਰ ਐਕਸਪੋਰਟ ਵਾਲੇ ਆ ਕਰਕੇ ਵਧੀਆ ਕੁਆਲਿਟੀਆਂ ਰੱਖੀਆਂ ਆਪਾਂ।
ਅੱਛਾ। ਓਕੇ।
ਆਹ ਸਰ ਬਾਥ ਮੈਟ ਹੈ ਜੀ।
ਵਾਹ ਜੀ ਵਾਹ।
ਹਾਂਜੀ, ਇਹਦੇ ਵਿੱਚ ਡਿਜ਼ਾਈਨ ਦੇਖੋ, ਆਮਲੇਟ
ਅੱਛਾ।
ਬੜੇ ਸ਼ੇਪਾਂ ਵਾਲੇ ਜ਼ਿਆਦਾ ਨਾ, ਪਾਈਨਐਪਲ ਬਣਿਆ ਜੀ।
ਕੀ ਬਾਤ ਹੈ। ਤੇ ਬਾਈ ਕੀ ਰੇਟ ਰੂਟ ਕੀ ਹੈ ਇਹਦਾ?
ਰੇਟ ਸਾਰਾ ਅਲੱਗ-ਅਲੱਗ ਆ, ਕੋਈ 150 ਤੋਂ ਸ਼ੁਰੂ ਹੋ ਕੇ 500 ਤੱਕ ਚੱਲ ਜਾਂਦੇ ਆ।
ਹਾਂ। ਅੱਛਾ 150 ਤੋਂ ਲੈ ਕੇ 500 ਤੱਕ।
ਆ ਹੈਲੋਵੀਨ, ਹਾਂਜੀ ਹਾਂਜੀ, ਉਹ ਬਣਿਆ ਹੈਗਾ।
ਅੱਛਾ। ਕੀ ਬਾਤ ਹੈ।
ਹਾਂਜੀ ਹਾਂਜੀ, ਸਟ੍ਰਾਬੇਰੀ ਆ ਗਈ
ਹੂੰ।
ਆਪਣੇ ਆਹ ਦੇਖੋ ਇੱਧਰ ਸਪੈਸ਼ਲ ਥੋੜੇ ਜਿਹੇ ਬਨਾਨਾ ਸ਼ੇਪ ਬਣੀ ਹੈ ਜੀ।
ਅੱਛਾ।
ਹਾਂਜੀ, ਤੇ ਇਹ ਆ ਗਿਆ ਪੱਤਾ ਲੀਫ।
ਹੂੰ ਹੂੰ ਹੂੰ। ਚਲੋ ਬਹੁਤ ਵਧੀਆ ਭਾਜੀ।
ਇਦਾਂ ਦੀਆਂ ਚੀਜ਼ਾਂ ਹੁੰਦੀਆਂ ਮੇਰੇ ਕੋਲ ਸਪੈਸ਼ਲ ਹੈ।
ਮਤਲਬ 100 150 150 ਰੁਪਏ ਤੋਂ ਲੈ ਕੇ
150 ਰੁਪਏ ਤੋਂ ਲੈ ਕੇ 500 ਤੱਕ ਦੀ ਲਾਸਟ।
500 ਰੁਪਏ ਤੱਕ ਲਾਸਟ ਹੈ।
ਕਿਉਂਕਿ ਵੱਡੇ ਸਾਈਜ਼ ਵੀ ਹੈਗੇ ਨਾ ਬੱਚੇ ਦੇ।
ਓਕੇ।
ਆਹ ਆਹ ਵੱਡਾ ਸਾਈਜ਼ ਹੈ ਇਹਦਾ, ਪਿਓਰ ਰੈਬਿਟ ਫਰ ਹੈ ਜੀ, ਵਧੀਆ ਵਾਲੀ ਬਣੇ ਹੈਗੇ ਆ।
ਓਕੇ। ਹੂੰ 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 ਵਾਹ ਜੀ।
ਹਾਂਜੀ, ਔਰ ਇਹਦੇ ਵਿੱਚੋਂ ਸਿਰਫ ਇਹ ਦੋ ਤਿੰਨ ਪੀਸ ਰਹਿ ਗਏ ਆ, ਬਾਕੀ ਸਾਰੇ ਵਿਕ ਵੀ ਗਏ ਆ। ਮੈਂ ਕਾਫੀ ਲੈ ਕੇ ਆਇਆ ਸੀਗਾ।
ਅੱਛਾ ਕਾਫੀ ਵਿਕ ਵੀ ਚੁੱਕਿਆ। ਅੱਛਾ।
ਤੇ ਆਹ ਦਰੀਆਂ ਜੀ ਆਪਣੇ ਕੋਲ, ਯੋਗਾ ਮੈਟ ਕਹਿ ਸਕਦੇ ਹਾਂ ਜਾਂ ਬੱਚੇ ਸਟੱਡੀ ਕਰਨ ਲਈ ਬੱਚੇ ਪੜ੍ਹਦੇ ਆ।
ਓਕੇ।
ਔਰ ਇਹ ਕੱਲ ਇੱਕੋ ਕਸਟਮਰ 20 ਲੈ ਕੇ ਗਿਆ ਜੀ, 20 ਪੀਸ ਲੈ ਕੇ ਗਏ ਨੇ ਇਹਦੇ ਨਾਲ ਦੀ।
ਹੂੰ। ਵਾਹ ਜੀ। ਤੇ ਕਿੰਨੇ ਦੀ ਪੈਂਦੀ ਤੇਰੀ ਇਹ?
ਇਹ ਸਾਰਾ 350 ਦੀ ਹੈ ਜੀ ਵੱਡੀ, ਛੋਟੀ ਹੈਗੀ ਹੈ 250 ਦੀ ਜੀ।
ਸਾਢੇ ਤਿੰਨ ਸੌ ਦੀ। ਓਕੇ ਤੇ ਕਿੱਡੀ ਵੱਡੀ ਕਿੱਡੀ ਕੁ ਹੈ ਇਹ?
ਹਾਂਜੀ, ਵੱਡੀ ਆਹੀ ਹੈ ਜੀ, ਬਸ ਇੰਨਾ ਸਾਈਜ਼ ਹੈ।
ਅੱਛਾ ਸਾਈਜ਼ ਇਹੀ ਹੈ ਬਸ।
ਹਾਂਜੀ, ਬਸ ਇਹ ਇਹਦੀ ਸਪੈਸ਼ਲਿਸਟ ਦੀ ਜੂਟ ਦੀ ਆ, ਵਧੀਆ ਬਣੀ ਹੋਈ ਆ।
ਇਹ ਕੁਆਲਿਟੀ ਦਾ ਫਰਕ ਆ ਥੋੜਾ ਉਹ ਥੋੜਾ ਲਾਈਟ weight ਹੈ ਇਹ।
ਅੱਛਾ ਅੱਛਾ ਅੱਛਾ।
ਉਹ ਲਾਈਟ weight 'ਚ ਆ।
ਓਕੇ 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 ਓਕੇ.
ਹਾਂਜੀ, ਇਹ 'ਚ ਡਿਜ਼ਾਈਨਰ ਹੈਗੇ ਸਾਰੇ।
ਵਾਹ ਜੀ ਵਾਹ। ਕੀ ਬਾਤ ਹੈ। ਚਲੋ ਬਹੁਤ ਵਧੀਆ ਭਾਜੀ।
ਹਾਂਜੀ,
ਬਸ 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 ਬਸ। ਤੇ ਲਓ ਜੀ ਸਾਡੀ ਪਲੇਟ ਰੈਡੀ ਹੋ ਗਈ ਆ। ਅਸੀਂ ਚਨਿਆਂ ਦੇ ਨਾਲ ਲਵਾਇਆ ਜੀ ਰਾਈਸ।
ਨਾਲ ਆ ਗਿਆ ਜੀ ਸੈਲਡ।
ਕੀ ਬਾਤ ਹੈ। ਬਸ ਬਸ ਥੈਂਕ ਯੂ ਭਾਜੀ।
ਲਓ।
ਥੈਂਕ ਯੂ ਭਾਜੀ ਥੈਂਕ ਯੂ. ਲਓ ਜੀ ਸਾਡੀ ਪਲੇਟ ਆ ਗਈ ਆ ਜੀ। ਇਸ ਵਗੈਰਾ ਲੈਣੇ ਆ ਤੇ ਚਨਿਆਂ ਨਾਲ ਖਾਣੇ ਤਾਂ ਤੁਸੀਂ ਆ ਜਾਓ ਇੱਥੇ ਕਿਉਂਕਿ ਬਾਈ ਹੁਣ ਥੋੜਾ ਹੈਲਦੀ ਨੂੰ ਲੈ ਕੇ ਥੋੜਾ ਜਿਹਾ ਆ ਰਹੇ ਨੇ ਕਿਉਂਕਿ ਲਾਗੇ ਹਸਪੀਟਲ ਆ ਚਾਰ ਪੰਜ। ਤੇ ਬਾਈ ਜਦ ਤੱਕ ਐਡਰੈਸ ਦੱਸੋ ਆਪਣਾ ਕਿੱਥੇ ਹੈਗਾ ਜੀ ਇਹ ਜਦ ਤੱਕ ਮੈਂ ਟੇਸਟ ਕਰ ਲਾਂ।
ਹਾਂਜੀ ਹਾਂਜੀ ਹਾਂਜੀ। ਆਪਣਾ ਹੈਗਾ ਜੀ, ਦੁਬਾਰਾ ਦੱਸ ਦਿੰਦੇ, ਗੁੰਬਰ ਹਸਪੀਟਲ ਦੇ ਬਿਲਕੁਲ ਨੇੜੇ ਜੀ, ਮਾਲੜੀ ਰੋਡ ਨਕੋਦਰ, ਨੇੜੇ ਵਰਿੰਦਰ ਡਾਕਟਰ ਵੀ ਹਸਪੀਟਲ ਪੈਂਦਾ ਆ, ਗੁੰਬਰ ਵੀ ਪੈਂਦਾ ਆ ਜੀ, ਦੋਨਾਂ ਦੇ ਗੱਭੇ ਆ ਜੀ ਆਪਾਂ।
ਹੂੰ ਹੂੰ।
ਤੇ ਉੱਥੇ ਆ ਰਹੇ ਹੋ ਜਲਦੀ?
ਹਾਂਜੀ, ਉੱਥੇ ਜਲਦੀ ਆ ਰਹੇ ਹਾਂ ਜੀ। ਉੱਥੇ ਪਹੁੰਚਦੇ ਹਾਂ ਆਪਾਂ ਬਸ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਉੱਥੇ ਆ ਰਹੇ ਹਾਂ ਜੀ।
ਕਿਆ ਬਾਤ। ਤੇ ਬਾਕੀ ਰਹੀ ਚਨਿਆਂ ਦੀ ਗੱਲ ਤੇ ਰਾਈਸ ਦੀ ਬਾਈ ਚਨਿਆਂ ਦੇ ਰਾਈਸ ਦਾ ਬਹੁਤ ਕੰਬੀਨੇਸ਼ਨ ਬਹੁਤ ਵਧੀਆ ਇਹਨਾਂ ਦਾ।
ਠੀਕ ਹੈ ਜੀ।
ਮੈਨੂੰ ਬਹੁਤ ਪਸੰਦ ਹੈ ਕਿਉਂਕਿ ਪਿਛਲੇ ਵਾਰੀ ਆਪਾਂ ਕੜੀ ਟੇਸਟ ਕੀਤੀ ਸੀ ਇਸ ਵਾਰ ਆਪਾਂ ਜਿਹੜੇ ਆ ਚਨੇ ਦੇ ਰਾਈਸ ਟੇਸਟ ਕੀਤੇ ਆ।
ਜੀ।
ਚਨਿਆਂ ਦਾ ਫਲੇਵਰ ਬਹੁਤ ਵਧੀਆ ਕਿਉਂਕਿ ਮੈਂ ਪਹਿਲਾਂ ਦੱਸਿਆ ਸੀਗਾ ਕੁਲਚਿਆਂ ਨਾਲ ਨਹੀਂ ਸਮਝ ਲੱਗਾ ਪਰ ਅਸਲ ਟੇਸਟ ਜਿਹੜਾ ਆ ਰਾਈਸ ਨਾਲ ਪਤਾ ਲੱਗਦਾ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਭਾਜੀ ਵਾਕਈ ਬਹੁਤ ਵਧੀਆ ਆ।
ਕੋਈ ਗੱਲ ਨਹੀਂ ਜੀ।
ਇਸ ਕਰਕੇ ਆਪਾਂ ਹੋਰ ਇਹਨੂੰ ਵਧੀਆ ਤਰੀਕੇ ਨਾਲ ਕਰੋ ਤੇ ਅੱਗੇ ਤੋਂ ਤੁਸੀਂ ਹੋਰ ਵੀ ਮਤਲਬ ਚੰਗੀਆਂ ਚੀਜ਼ਾਂ ਲੋਕਾਂ ਤੱਕ ਲੈ ਕੇ ਜਾਓ ਲੋਕ ਵੀ ਤੁਹਾਨੂੰ ਵਧੀਆ ਤਰੀਕੇ ਨਾਲ ਪਸੰਦ ਕਰਨਗੇ ਹਨਾ।
ਜੀ। ਜੀ ਜੀ ਜੀ।
ਤੇ ਕਿਉਂਕਿ ਜਿੱਦਾਂ ਤੁਹਾਡਾ ਖਾਣਾ ਹੁੰਦਾ ਆ ਮੈਂ ਚਾਹੁੰਦਾ ਤੁਸੀਂ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ।
ਮਿਹਰਬਾਨੀ ਸਰ।
ਤੇ ਸੋ ਹੁਣ ਹੋਰ ਤੁਸੀਂ ਕੁਝ ਨਹੀਂ ਕਰਨਾ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਸ਼ੇਅਰ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਬਾਈ ਕੋਲ ਜਰੂਰ ਖਾਣ ਲਈ ਆਇਓ। ਆਹ ਟਰਾਈ ਜਰੂਰ ਕਰਿਓ ਬਾਈ ਦੇ ਕੋਲ ਰਾਈਸ ਤੇ ਨਾਲ ਚਨੇ।
ਜੀ, ਮਿਹਰਬਾਨੀ ਜੀ।
ਕੋ ਕੜੀ ਵਗੈਰਾ ਦਾ ਰਾਈਸ ਤੁਸੀਂ ਕਰਦੇ ਹੋ ਰਾਜਮਾ ਕਰਦੇ ਹੋ ਚਨੇ ਜਰੂਰ ਟਰਾਈ ਕਰਿਓ ਇੱਕ ਵਾਰੀ ਚਨੇ ਵਾਕਈ ਬਾਈ ਉਹਨਾਂ ਦੇ ਬਹੁਤ ਟੇਸਟੀ ਨੇ। Thank you so much.